ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਸਵੇਰ ਸਵੇਰ ਦੀ ਜੀ ਟਾਈਮ ਵੱਜ ਗਿਆ ਜੀ 10, ਟਾਈਮ ਵੱਜ ਗਿਆ, ਟਾਈਮ ਹੋ ਗਿਆ ਜੀ 10 ਵੱਜ ਗਏ ਆ। ਤੇ ਅੱਜ ਕੰਮ ਹੋ ਗਏ ਸਾਰੇ ਲੇਟ ਸਾਡੇ, ਠੀਕ ਆ ਜੀ। ਖਲਿਆਰਾ ਸਾਡੇ ਘਰ ਦੇ ਵਿੱਚ ਪੂਰਾ ਵੱਜਿਆ ਪਿਆ ਤੇ ਆਪਾਂ ਜਾ ਰਹੇ ਹਾਂ ਜੀ ਖਲਿਆਰਾ ਸਮੇਟਣ ਸਾਰਾ, ਤੇ ਫਿਰ ਦੇਖਦੇ ਆ ਕੋਈ ਗੱਲਬਾਤ ਕਰਦੇ ਆ ਫਰੈਂਡ। ਤੇ ਬੋਲ ਦੋ ਵੀ ਕੁਛ।
ਬੋਲ ਬੋਲ।
ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਦਿਲ ਲਾਲ ਭੇਜ ਦਿਆ ਕਰੋ। ਮੈਨੂੰ ਪਤਾ ਤੁਹਾਡੇ ਦਿਲ ਲਾਲ ਬਹੁਤ ਪਸੰਦ ਆ ਮੈਨੂੰ। ਤੇ ਦੇਖਦੇ ਆ ਕੋਈ ਜਾਵਾਂਗੇ ਕਿਤੇ ਬਾਹਰ ਬੂਰ, ਫਿਰ ਬਲੌਗ ਬਣਾ ਕੇ ਲਿਆਵਾਂਗੇ। ਦੇਖਦੇ ਆ ਜੇ ਤਾਂ ਇਹ ਇੱਥੇ ਹੀ ਹੋ ਗਿਆ ਕੰਮ ਤਾਂ ਠੀਕ ਆ, ਨਹੀਂ ਫਿਰ ਅੱਜ ਤੁਹਾਨੂੰ ਘੈਂਟ ਜਾਂ ਬਾਹਰ ਦੀ ਕਿਤੇ ਦਿਖਾ ਕੇ ਲਿਆਵਾਂਗੇ। ਕੋਈ ਭੱਠੇ ਚਲ ਗਿਆ ਜਦ ਅੱਜ ਅਸੀਂ ਜਾਵਾਂਗੇ ਫਿਰ ਉੱਥੇ ਭੱਠੇ ਤੇ ਦਿਖਾਵਾਂਗੇ ਤੁਹਾਨੂੰ ਉੱਥੇ ਮਿਹਨਤ ਕਰਦੇ ਬੰਦੇ, ਤੇ ਮੈਂ ਵੀ ਉੱਥੇ ਇੱਟਾਂ ਕੱਢ ਕੇ ਆਉਂਗੀ। ਤੇ ਬਸ ਅਸੀਂ ਘਰ ਦੇ ਕੰਮ ਕਰਨ ਲੱਗੇ ਅਸੀਂ, ਤੁਹਾਨੂੰ ਦਿਖਾਉਂਦੇ ਹਾਂ ਖਲਿਆਰਾ।
ਤੁਹਾਨੂੰ ਦਿਖਾਉਂਦੇ ਅੰਦਰ ਜਾ ਕੇ। ਚੱਲ ਦਿਖਾ। ਚਲੋ।
ਪਹਿਲਾਂ ਤਾਂ ਬੈੱਡ ਤੇ, ਇਸ ਬੈੱਡ ਤੇ ਧਿਆਨ ਮਾਰੋ ਤਾਂ ਆਪਾਂ ਕੱਲ ਕੱਪੜੇ ਧੋਤੇ ਸੀਗੇ ਜੀ ਤੇ ਰਾਤ ਲਾ ਕੇ ਅਸੀਂ ਰੱਖ ਲਏ। ਹੁਣ ਮੈਂ ਇਹਨਾਂ ਦੇ ਸਾਰਿਆਂ ਨੂੰ ਬੈੱਡ ਚੋਂ ਕਰ ਦੇਣਾ ਸਾਫ਼। ਤੇ ਇੱਧਰ ਦੇਖ ਸਕਦੇ ਹੋ ਕੰਬਲ ਕੁੰਬਲ ਸਾਡੇ ਉਵੇਂ ਪਏ ਆ ਜੀ, ਬਿਸਤਰੇ ਖਿਲਰੇ ਪਏ ਆ, ਕੀ ਕਰੀਏ। ਤੇ ਚੱਕਦੀ ਆ ਕੁਛ ਨਾ ਕੁਛ ਤਾਂ। ਭਾਂਡੇ ਵੀ ਅੱਜ ਬਹੁਤ ਪਏ ਆ ਫਰੈਂਡ, ਅੱਜ ਤੁਹਾਨੂੰ ਰਸੋਈ ਦਾ ਨਜ਼ਾਰਾ ਦਿਖਾਵਾਂ। ਤੇ ਆ ਮੈਂ ਚੱਕ ਲਏ ਭਾਂਡੇ।
ਇੱਧਰ ਵੀ ਪਿਆ ਹਲੇ।
ਹਾਂ।
ਹਲੇ ਇੱਧਰ ਵਾਲੇ ਆਹ ਬੈੱਡ ਤੇ ਵੀ ਪਏ ਹਲੇ।
ਤੇ ਆਹ ਦੇਖ ਸਕਦੇ ਹੋ ਤੁਸੀਂ ਭਾਂਡੇ ਸਾਡੇ ਬਹੁਤ ਜ਼ਿਆਦੇ ਆ। ਤੇ ਮੈਂ ਹੁਣ ਬੱਬੂ ਨੂੰ ਕਹਿੰਦੀ ਆ ਵੀ ਰਸੋਈ ਦੇ ਵਿੱਚੋਂ ਬੱਬੂ ਕੱਢ ਦੂਗਾ ਝਾੜੂ ਤੇ ਇੱਥੇ ਮੈਂ ਮਾਂਜੂਗੀ ਹੁਣ ਭਾਂਡੇ। ਭਾਂਡੇ ਬਹੁਤ ਜ਼ਿਆਦੇ ਆ ਫਰੈਂਡ। ਤੇ ਸਰਫ ਸੁਰਫ ਦਿਖਾ ਦੇ, ਬਹੁਤ ਖਰਾਬ ਹੋਇਆ ਪਿਆ ਕੰਮ ਬਹੁਤ ਜ਼ਿਆਦੇ। ਫਿਰ ਤਾਂ ਮੈਂ ਕਰਨ ਲੱਗੇ ਤਾਂ ਜੀ ਮਿੰਟ ਹੀ ਮਾਰਾਂਗੀ ਜੀ। ਤੇ ਫਿਰ ਫਰੈਂਡ ਇੱਕ ਤਾਂ ਅਸੀਂ ਥੋੜਾ ਜਿਹਾ ਬਾਜ਼ਾਰ ਜਾ ਕੇ ਆਉਣਾ ਗਾ। ਚੱਲਾਂਗੇ ਨਾ?
ਬਾਜ਼ਾਰ।
ਇੱਕ ਤਾਂ ਪੋਚਾ ਪਾਚਾ ਲਿਆਉਣਾ, ਪੋਚਾ ਹੈ ਨਹੀਂ, ਥਰਮੋਸ ਹੈ ਨਹੀਂ ਚਾਹ ਵਾਲੀ, ਆਹ ਗੱਲ ਟੁੱਟ ਗਈ। ਤੇ ਜਾਵਾਂਗੇ ਜੀ ਬਾਜ਼ਾਰ, ਬਾਜ਼ਾਰ ਦਾ ਵਲੋਗ ਅਸੀਂ ਬਣਾਵਾਂਗੇ, ਇਹ ਤੁਹਾਨੂੰ ਪਹਿਲਾਂ ਦਿਖਾ ਦਾਂਗੇ ਪਾ ਕੇ। ਫਿਰ ਇੱਕ
ਇੱਕ ਭੱਠੇ ਵਾਲਾ ਉਹ ਵੀ ਪਾਵਾਂਗੇ।
ਹਾਂ, ਇੱਕ ਭੱਠੇ ਵਾਲਾ ਫਰੈਂਡ, ਠੀਕ ਆ, ਤੁਹਾਨੂੰ ਦਿਖਾਵਾਂਗੇ। ਤੇ
ਆਹ ਝਾੜੂ ਝੂੜੂ ਸਾਰਾ ਦੱਸ।
ਆਹ ਦੇਖੋ ਫਰੈਂਡ, ਬਹੁਤ ਇੱਥੇ ਕੱਪੜਾ ਮਾਰੂੰਗੀ ਹੁਣ ਮੈਂ, ਖਰਾਬ ਹੋਇਆ ਪਿਆ ਕੰਮ। ਤੇ ਇਹ ਮੇਰੀ ਕੁੜੀ ਦੀ ਹੈਂਕੀ ਆ, ਰੁਮਾਲ ਜਿਹਨੂੰ ਕਹਿੰਦੇ ਆ। ਤੇ ਫਰੈਂਡ ਦਿਖਾਉਂਦੇ ਆ ਫਿਰ ਤੁਹਾਨੂੰ ਜਦੋਂ ਅਸੀਂ ਘਰ ਘੁਰ ਵਧੀਆ ਸਾਫ਼ ਕਰ ਲਿਆ, ਪੋਚੇ ਪਾਚੇ ਲੱਗ ਗਏ ਤੇ ਜਾਂ ਚਮਕ ਗਏ, ਜਦੋਂ ਘਰ ਤੁਹਾਨੂੰ ਦਿਖਾ ਰਹੇ ਦਿਖਾਵਾਂਗੇ। ਠੀਕ ਆ, ਵੇਖ ਲਓ ਪਹਿਲਾਂ ਮਾੜਾ ਜਿਹਾ ਵਿਹੜੇ ਦਾ ਵੀ ਦੇਖ ਲਓ ਹਾਲ। ਤੇ ਬਹੁਤ ਬੁਰਾ ਹਾਲ ਆ, ਬਹੁਤ ਜ਼ਿਆਦਾ। ਤੇ ਕੰਮ ਤਾਂ ਅਸੀਂ ਜੂੰ ਕਰ ਦਿਆਂਗੇ ਜੂੰ ਮੇ। ਠੀਕ ਆ, ਦਿਖਾਵਾਂਗੇ ਤੁਹਾਨੂੰ ਹੁਣ ਅਸੀਂ ਝਾੜੂ ਪੋਚਾ ਲਗਾਉਂਦੇ। ਫਰੈਂਡ ਅੰਦਰ ਦੇਖ ਰਹੇ ਆ, ਬੱਬੂ ਸਾਡਾ ਕਰ ਰਿਹਾ, ਕੰਬਲ ਸਮੇਟ ਰਿਹਾ, ਦੇਖਦੇ ਆ ਜੀ। ਠੀਕ ਆ, ਤੇ ਤੁਹਾਨੂੰ ਪਤਾ ਹੀ ਆ, ਤੇ ਬਣੇ ਰਹੋ। ਇਹ ਦੇਖੋ, ਹਾਂ ਕਰ ਕੰਮ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ ਫਰੈਂਡ। ਤੇ ਬਹੁਤ ਸਾਫ਼ ਆ ਰਿਹਾ ਕਮਰਾ ਓਏ। ਸਜਣ ਮੋਰੇ ਅੰਗਨਾ ਮੇ। ਆ ਕੰਬਲ ਮੇਰਾ ਫਰੈਂਡ, ਤੇ ਇਹ ਕਮਰਾ ਵੀ ਮੇਰਾ ਗਾ, ਦੇਖੋ। ਤੇ ਅੱਜ ਅਸੀਂ ਦੋ ਵੀਡੀਓ ਦਿਖਾਉਣੀਆਂ ਫਰੈਂਡ ਤੁਹਾਨੂੰ। ਇੱਕ ਭੱਠੇ ਤੇ ਜਾਵਾਂਗੇ ਆਪਾਂ, ਤੇ ਅਸੀਂ ਦੇਖ ਕੇ ਆਏ ਸੀਗੇ ਉਹਦੇ ਇੱਧਰ ਹੈਗਾ ਭੱਠਾ, ਉਹ ਨਰੂਆਣੇ ਕੰਨੀ, ਨਰੂਆਣੇ ਥੋੜਾ ਜਿਹਾ ਗਾਂਹ। ਤੇ ਆਪਾਂ ਜਾਵਾਂਗੇ ਭੱਠੇ ਤੇ, ਫਿਰ ਤੁਹਾਨੂੰ ਦਿਖਾਵਾਂਗੇ। ਤੇ ਭੱਠੇ ਤੇ ਲੋਕ ਮਿਹਨਤ ਕਰਦੇ, ਮੈਂ ਵੀ ਉੱਥੇ ਇੱਟਾਂ ਕੱਢ ਕੇ ਆਉਂਗੀ ਫਰੈਂਡ। ਠੀਕ ਆ, ਤੇ ਉਹਨਾਂ ਨਾਲ ਵਿਚਾਰਿਆਂ ਨਾਲ ਮਾੜਾ ਮੋਟਾ ਗੱਲਾਂ ਬਾਤਾਂ ਕਰਕੇ ਆਵਾਂਗੇ ਭੱਠੇ ਵਾਲਿਆਂ ਨਾਲ, ਜਿਹੜੇ ਉੱਥੇ ਮਿਹਨਤ ਕਰਦੇ ਆ, ਮਜ਼ਦੂਰੀ ਕਰਦੇ ਆ ਵਿਚਾਰੇ, ਤੇ ਬਹੁਤ ਔਖਾ ਜੀ। ਸਾਡਾ ਇਹ ਤਾਂ ਰਹਿੰਦਾ ਜੀ ਵਿਹਲਾ, ਜਮਾ ਵਿਹਲਾ ਫਰੈਂਡ। ਠੀਕ ਹੈ, ਬਸ ਇਹਨੇ ਕੀ ਕਰ ਲਿਆ, ਤੜਕੇ ਉੱਠਣਾ, ਚਾਹ ਪੀ ਲਈ ਆ ਤੇ ਮੰਦਾ ਚੰਗਾ ਬੋਲ ਲਿਆ ਮੈਨੂੰ। ਠੀਕ ਹੈ ਜੀ। ਲੈ ਵੀ ਤੇਰਾ ਯਾਰ ਪਰੇਗਾ ਖਾਂਦਾ ਨੀ ਤਾਈਓ ਧੱਕੇ ਪੈਂਦੇ ਆ। ਤੇ ਬੋਲ ਵੀ ਕੁਛ ਲੈ।
ਤੁਸੀਂ ਵੀ ਕਰਿਆ ਕਰੋ ਕੰਮ ਘਰ ਦੇ।
ਤੁਸੀਂ ਵੀ ਘਰ ਦੇ ਕੰਮ ਕਰਿਆ ਕਰੋ ਜੀ, ਜਿਹਦੇ ਬਹੂ ਨਹੀਂ ਹੈਗੀ ਉਹ ਤਾਂ ਕਰਿਆ ਕਰੇ, ਜਿਹਦੇ ਬਹੂ ਹੈਗੀ ਆ ਉਹਨੂੰ ਤਾਂ ਲੋੜ ਨਹੀਂ ਕਰਨ ਦੀ, ਕਿਉਂਕਿ ਉਹਦੀ ਬਹੂ ਕਰਿਆ ਕਰੂਗੀ ਕੰਮ। ਲੈ ਵੀ ਕਰਤਾ ਨਾ ਬੈੱਡ ਚੱਕ ਬਈ, ਸਿਰਾ ਹੀ ਲਾਤਾ ਬੰਦੇ ਨੇ। ਤੇ ਬਸ ਹੁਣ ਝਾੜੂ ਖਿੱਚ ਦੇਣਾਗਾ, ਇੱਧਰ ਤਾਂ ਹੋ ਗਿਆ। ਤੇ ਚੱਲ ਚੱਲ ਚੱਲ, ਹੁਣ ਇਹ ਆ ਗਿਆ ਜੀ ਇਹਦਾ ਕਮਰਾ, ਤੋਰੀ ਦਾ ਕਮਰਾ ਨਹੀਂ, ਇਹ ਤੋਰੀ ਦਾ ਤਾਂ ਬਾਹਰ ਆ ਜੀ, ਇਹ ਕਮਰੇ ਮੇਰੇ ਹੀ ਆ ਨਾ।
ਲੋਕ ਤਾਂ ਕੰਬਲ ਦੇ ਉੱਤੇ ਗਲਾਫ ਚੜਾ ਕੇ ਲੈਂਦੇ ਆ ਫਰੈਂਡ, ਇਹ ਊਂ ਹੀ ਗਲਾਫ ਹੀ ਲੈ ਲੈਂਦਾ ਉੱਤੇ। ਤੇ ਕਈ ਮੇਰੇ ਭੈਣ ਭਰਾ ਕਮੈਂਟ ਕਰਦੇ ਆ ਵੀ ਜਿਹੜੇ ਆ ਮੰਜੇ ਤੁਸੀਂ ਰੱਖੇ ਆਏ, ਇਹ ਤੁਸੀਂ ਕਿੱਥੋਂ ਵੈਲਡਿੰਗ ਕਰਾਏ ਆ? ਵੈਲਡਿੰਗ ਨਹੀਂ ਕਰਾਏ ਹੈਗੇ ਜੀ,
ਆਹ ਧੋਣ ਵਾਲਾ ਟਰੈਕ ਸੂਟ।
ਇਹ ਵੈਲਡਿੰਗ ਨਹੀਂ ਕਰਾਏ, ਇਹ ਅਸੀਂ ਆਈਂ ਉਹ ਕੀਤੇ ਹੋਏ ਆ, ਉਹੀ ਮੰਜੇ ਤੇ ਮੰਜਾ ਉਹ ਲਾ ਰੱਖਿਆ ਗਾ। ਸਾਡੇ ਉੱਥੇ ਰਾਜਸਥਾਨ ਵਾਲੀ ਬੀਬੀ ਨੇ ਐਂ ਰੱਖੇ ਹੋਏ ਆ, ਅਸੀਂ ਵੀ ਉਹਦੀ ਰੀਸ ਨਾਲ ਐਂ ਰੱਖਤੇ। ਨਾਲੇ ਤਾਂ ਥਾਂ ਥੋੜਾ ਉਹ ਕਰ ਦਿੰਦੇ ਆ ਇਹ, ਉਹ ਰੱਖਤੇ ਬਿਸਤਰੇ। ਤੇ ਇਹ ਕਹਿੰਦਾ ਮੇਰਾ ਟਰੈਕ ਸੂਟ ਧੋਣ ਵਾਲਾ ਗਾ।
ਨਹੀਂ, ਇਹਦਾ ਤਾਂ ਇੱਥੇ ਨਾ ਉਹ ਚਾਹ ਡੁੱਲ ਗਈ।
ਉਹ ਤਾਂ ਮਾੜਾ ਜਿਹਾ ਚਾਹ ਵਾਲਾ ਉਹ ਕਰਦੇ, ਚਾਹ ਵਾਲਾ ਕੱਲਾ ਧੋ ਦੀ। ਹੁਣ ਫਰੈਂਡ ਰੋਜ਼ ਬਲੌਗ ਸਿੱਟਿਆ ਕਰਾਂਗੇ, ਕਿਤੇ ਨਾ ਕਿਤੇ ਜਾਇਆ ਕਰਾਂਗੇ ਰੋਜ਼ ਡੇਲੀ, ਤੁਹਾਨੂੰ ਦਿਖਾਇਆ ਕਰਾਂਗੇ। ਠੀਕ ਹੈ, ਸਾਰੇ ਤੁਸੀਂ ਮੈਸੇਜ ਕਰਦੇ ਹੋ ਵੀ ਲੇਟ ਹੋ ਜਾਂਦੇ ਆ।
ਸਾਰੇ ਕਹਿੰਦੇ ਲੇਟ ਹੋ ਜਾਂਦਾ।
ਤੇ
ਲਓ।
ਕਈਆਂ ਦੇ ਮੈਂ ਕਮੈਂਟ ਪੜ੍ਹੇ ਆ ਜੀ ਰਾਜਸਥਾਨ ਵਾਲੇ ਬਲੌਗ ਤੇ। ਬੱਬੂ ਆ ਚਾਦਰ ਸਹੀ ਕਰ ਇੱਧਰੋਂ। ਆਹ ਰਾਜਸਥਾਨ ਵਾਲੇ ਬਲੌਕਾਂ ਤੇ ਮੈਂ ਕਮੈਂਟ ਪੜ੍ਹੇ ਆ ਜੀ ਵੀ ਤੁਸੀਂ ਬਜ਼ੁਰਗਾਂ ਨੂੰ ਕੋਲੇ ਰੱਖੋ, ਉਹ ਬਜ਼ੁਰਗ ਆ, ਉਹ ਵੀ ਉਹਨਾਂ ਨੂੰ ਤੁਸੀਂ ਕੋਲੇ ਰੱਖਣਾ। ਉਹ ਬਈ ਆਪਦਾ ਪਿੰਡ ਛੱਡ ਕੇ ਨਹੀਂ ਆਉਂਦੇ, ਸਾਡੇ ਕੋਲੇ ਰਹਿੰਦੇ ਨੀਗੇ। ਠੀਕ ਆ, ਉਹ 'ਚ ਸਾਡਾ ਕੋਈ ਕਸੂਰ ਨਹੀਂ ਹੈਗਾ। ਤੇ ਉਹ ਉੱਥੇ ਆਪਦੇ ਪਿੰਡ 'ਚ ਹੀ ਰਹਿ ਕੇ ਖੁਸ਼ ਆ, ਕਿਉਂਕਿ ਉਹਨਾਂ ਕੋਲੇ ਉੱਥੇ ਪਸ਼ੂ ਢਾਂਡਾ ਸਾਰਾ ਕੁਛ ਆ ਜੀ। ਤੇ ਉਹ ਕਹਿੰਦੇ ਵੀ ਅਸੀਂ ਉਹ ਨਹੀਂ ਕਰ ਸਕਦੇ।
ਹਾਂ, ਸਾਰੇ ਟੰਗਣੇ ਯਾਰ।
ਮੇਰੇ ਨਵੇਂ ਰੱਖਦੀ, ਮੈਂ ਤਾਂ ਆਪਦੇ ਪ੍ਰੈਸ ਪ੍ਰੂਸ ਕਰਕੇ ਰੱਖੂੰਗੀ, ਦੂਜੇ ਸਾਰੇ ਚੱਕ ਦੇ। ਸੁੱਕ ਗਏ ਸਾਰੇ?
ਸਾਰੇ ਸੁੱਕੇ।
ਗੁੱਲੂ ਦੇ ਗੁੱਲੂ ਚ ਸੱਟ ਦੇ, ਤੇਰੇ ਤੇਰੇ ਚ ਸੱਟ ਲਾ।
ਹਾਂ।
ਤੇ
ਆ ਗੁੱਲੂ ਦੇ।
ਗੁੱਲੂ ਦੇ ਪਏ ਰਹਿੰਦੇ, ਗੁੱਲੂ ਦੇ ਗੁੱਲੂ ਚ ਸੱਟਦੀ।
ਆ ਮੇਰੀ ਆ।
ਹਾਂ,
ਤੂੰ ਕਰ ਲੇਂਗੀ ਆਪਦਾ ਆਪੇ?
ਮੈਂ ਆਪੇ ਕਰ ਲੂੰਗੀ। ਤੇ ਫਰੈਂਡ ਅਗਲਾ ਕਹਿੰਦਾ ਵੀ ਜਨਾਨੀਆਂ ਜਨਾਨੀਆਂ ਵਿਹਲੀਆਂ ਘਰੇ। ਇਹ ਤਾਂ ਜੀ ਵਿਹਲੀਆਂ ਸਾਰਾ ਦਿਨ ਵਿਹਲੀਆਂ ਕਾਹਤੋਂ ਆਹ ਕੰਮ ਜਦੋਂ ਕਰਨੇ ਪੈਂਦੇ ਆ ਨਾ, ਉਹ ਦੇਖ ਉੱਥੇ ਟੰਗਾਂਗੇ ਜੀ। ਭਰਾਵਾ ਕੀ ਕਰਕੇ ਹੁਣ ਇੱਥੇ ਅਸੀਂ ਹੁੱਕਾਂ ਜਿਹੀਆਂ ਲਾਈਆਂ ਹੋਈਆਂ ਕੱਪੜੇ ਟੰਗਣ ਵਾਲੀਆਂ, ਅਸੀਂ ਟੰਗ ਦਿੰਨੇ ਆ। ਠੀਕ ਆ, ਝੂਠ ਨਹੀਂ ਬੋਲਦੇ ਜੀ ਜਮਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਰੂਮ ਸੋਹਣਾ ਗਾ। ਮੈਨੂੰ ਪਤਾ ਨਗੋਚਾ ਤੁਸੀਂ ਜ਼ਰੂਰ ਕੱਢੋਗੇ ਵੀ ਕੱਪੜੇ ਐ ਟੰਗੇ ਆ ਇਹ ਵੋ। ਚਲੋ ਕੋਈ ਗੱਲ ਨਹੀਂ ਜੀ, ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਤੇ ਤੁਹਾਨੂੰ ਪਤਾ ਸੀ ਮਿੰਟੋ ਮਿੰਟ ਹੀ ਕੰਮ ਕਰਤਾ ਅੱਜ। ਤੇਰਾ ਯਾਰ ਪਰ ਹੈਗਾ ਖਾਂਦਾ ਨੀ।
ਆ ਨੂਨ ਖਾ ਲਓ।
ਤੇ ਨਮਕ ਅਸੀਂ ਰਾਤ ਨੂੰ ਰੋਟੀ ਅੰਦਰ ਖਾਂਦੇ ਆ ਬਹਿ ਕੇ। ਤੇ ਇਹ ਸ਼ੀਸ਼ਾ ਲੱਗਿਆ ਫਰੈਂਡ ਖੱਟੇ ਰੰਗ ਦਾ। ਖੱਟੇ ਰੰਗ ਵਾਲੇ ਸ਼ੀਸ਼ੇ ਬਾਰੇ ਕੀ ਬੋਲੋਗੇ ਤੁਸੀਂ, ਉਹ ਜ਼ਰੂਰ ਦੱਸਿਓ। ਮੂਸੇ ਵਾਲੇ ਦੀਆਂ ਫੋਟੋਆਂ। ਤੇ ਕੰਮ ਤਾਂ ਸਾਡਾ 2 ਮਿੰਟਾਂ ਦਾ ਕੰਮ ਆ ਜੀ, ਅਸੀਂ ਹੁਣ ਕਰਕੇ ਤੇ ਤੁਹਾਨੂੰ ਦਿਖਾਵਾਂਗੇ ਅਸੀਂ ਭੱਠੇ ਵਾਲੀ ਗੱਲਬਾਤ। ਇੱਕ LCD ਆਪਣੇ ਆਹ ਲੱਗੀ ਆ, ਉਹ ਲੱਗਾ ਸਾਡਾ ਹਾਈ ਫਰਾਈ, ਤੇ ਇੱਕ ਆਪਣੀ ਅੰਦਰ ਲੱਗੀ ਆ, ਤੁਹਾਨੂੰ ਪਤਾ ਹੀ ਆ। ਠੀਕ ਹੈ ਜੀ, ਦਿਖਾਉਂਦੇ ਆ ਜੀ ਤੁਹਾਨੂੰ। ਮੈਂ ਮਾਂਜੂਗੀ।
ਹੁਣ ਝਾੜੂ ਮਾਰਾਂਗੇ।
ਚਲੋ ਝਾੜੂ ਲਿਆ ਫਿਰ। ਚਲੋ ਜੀ ਫਰੈਂਡ, ਚੱਕ ਲਿਆ ਝਾੜੂ ਮੁੰਡੇ ਨੇ, ਵੜ ਗਿਆ ਅੰਦਰ। ਚੱਲ ਬਈ, ਤੂੰ ਆਪਦਾ ਕੰਮ ਦਾ ਉਹਦਾ ਪਹਿਲਾਂ ਨਿਬੇੜ ਦੇਗਾ ਤੇ ਮੁੜ ਕੇ ਮੇਰੇ ਭਾਂਡੇ ਰਹਿ ਜਾਣਗੇ। ਤੇ ਪੋਚੇ ਆਪਾਂ ਕੱਲ ਲਾਤੇ ਸੀ ਫਰਨੈਲ ਪਾ ਕੇ ਜੀ। ਸਫਾਈ ਦਾ ਤੁਸੀਂ ਵੇਖ ਸਕਦੇ ਹੋ, ਫੁੱਲ ਵਟਾ ਫੁੱਲ ਆ ਜੀ ਆਪਣੇ ਘਰ ਦੇ ਵਿੱਚ, ਐਦਾਂ ਦੀ ਗੱਲ ਨਹੀਂ ਹੈਗੀ। ਤੇ ਵੱਡਾ ਥੱਲੋਂ ਵੀ ਕੱਢ ਲਿਆ ਕਰ, ਹੋਰ ਰੇਤਾ ਕਿੱਥੋਂ ਆ ਗਿਆ? ਅਸਰ ਰਿਆ ਨਾ ਤੇਰੀ ਬੂਟੀ ਮੇ ਸਾਸੂ, ਅਸਰ ਰਿਹਾ ਨਾ ਤੇ। ਫਰੈਂਡ ਬਲੌਗ ਤੇ ਵਿਊ ਦੇ ਦੇ ਦਿਆ ਕਰੋ ਜ਼ਿਆਦਾ ਭਾਈ, ਐ ਨਾ ਕਰਿਆ ਕਰੋ ਯਾਰ, ਵਿਊ ਬਹੁਤ ਘੱਟ ਦਿੰਦੇ ਹੋ ਤੁਸੀਂ। ਸ਼ੇਅਰ ਕਰ ਦਿਆ ਕਰੋ, ਸ਼ੇਅਰ ਸਾਡੇ ਬਲੌਗ।
ਕਮਲ ਪਟਿਆਲਾ।
ਮੇਰੀ ਕਮਲ ਪਟਿਆਲਾ ਭੈਣ ਨੂੰ ਬੇਨਤੀ ਹੈ, ਤੂੰ ਮੇਰਾ ਕਮੈਂਟ ਨਹੀਂ ਕਰਦੀ ਮੇਰੀ ਵੀਡੀਓ ਤੇ ਭੈਣੇ, ਨਹੀਂ ਮੇਰੀ ਕਮਲ ਪਟਿਆਲਾ ਜੀ। ਤੇ ਕਮਲ ਪਟਿਆਲਾ ਦੇ ਹਸਬੈਂਡ ਦਾ ਹੈਗਾ ਜੀ birthday, happy birthday to ਮੇਰੇ ਭਰਾ ਦਾ। ਤੇ ਮੈਨੂੰ ਉਹਨਾਂ ਨੇ ਕੀਤਾ ਜੀ ਇਨਵਾਈਟ, ਆਪਾਂ ਪਟਿਆਲੇ ਜਾਵਾਂਗੇ ਜੀ, ਸ਼ਾਇਦ 20 ਨੂੰ ਕਹਿ ਰਹੀ ਸੀਗੀ ਉਹ, ਹਨਾ ਬਾਪੂ? ਤੇ ਕਾਰਡ ਹਜੇ ਛਪਾਣੇ ਆ ਉਹਨਾਂ ਨੇ, ਕਾਰਡ ਨਹੀਂ ਛਪਾਏ, ਵੱਡੇ ਹੋਟਲ 'ਚ ਕਰਨਾ ਉਹਨਾਂ ਨੇ ਕਿਤੇ। ਤੇ ਜੇ ਕੋਈ ਪਟਿਆਲੇ ਦਾ ਮੇਰਾ ਭੈਣ ਭਰਾ ਹੋਇਆ ਤੇ ਮੈਂ ਤੁਹਾਨੂੰ ਦੱਸ ਦੂੰਗੀ ਵੀ ਕਿਹੜੀ ਤਰੀਕ ਨੂੰ ਮੈਂ ਆ ਰਹੀ ਹਾਂ, ਤੇ ਆਪਾਂ ਨੂੰ ਬੱਸ ਅੱਡੇ ਮਿਲ ਸਕਦੇ ਹੋ ਪਟਿਆਲੇ। ਫੇਰ ਜੱਚਦਾ ਏ ਕਾਲਾ ਕਾਲਾ ਸੂਟ ਅੱਲੜੇ, ਸਾਡੇ ਕਹਿਣੇ ਉੱਤੇ ਕਦੇ ਕਦੇ ਪਾ ਲਿਆ ਕਰ। ਤੇ ਨਹਾ ਕੇ ਚੱਲਾਂਗੇ ਨਾ,
ਆ ਵੀ ਲਵਾਂਗੇ ਹੋਰ।
ਮੈਂ ਲੈ ਕੇ ਜਾਊਂਗੀ ਆਪਦਾ ਘੱਗਰਾ ਤੇ ਉੱਥੇ ਸਰੋਂ ਚ ਵੀਡੀਓ ਬਣਾ ਕੇ ਲਿਆਉਣੀਆਂ ਵਧੀਆ ਵਧੀਆ ਘੈਂਟ ਘੈਂਟ।
ਲਓ ਜੀ, ਇਧਰੋਂ ਹੋ ਰਿਹਾ।
ਹੈ ਇੱਧਰੋਂ ਹੋ ਗਿਆ ਜੀ ਇੱਕ ਕਮਰੇ 'ਚ ਝਾੜੂ। ਇੰਨਾ ਸਾਡੇ ਹੁੰਦਾ ਨਹੀਂ ਰੇਤਾ ਮਿੱਟੀ, ਕਿਉਂਕਿ ਸਾਡੇ ਅੰਦਰ ਕੋਈ ਨਹੀਂ ਵੜਦਾ ਗਾ ਛੇਤੀ, ਥੋੜਾ ਹੀ ਹੁੰਦਾ ਗਾ। ਮੰਜਾ ਥੱਲੋਂ ਕੱਢ ਲਈ ਬਾਈ ਚੰਗੀ ਤਰ੍ਹਾਂ। ਤੇ
ਚਾਰ।
ਚੱਕ ਬਈ, ਇੱਧਰੋਂ ਵੀ ਕਰਤਾ ਮੁੰਡੇ ਨੇ। ਤੇ ਚਲੋ ਵੀ ਹੁਣ ਰਸੋਈ 'ਚ ਭਾਂਡੇ ਵੀ ਤੂੰ ਹੀ ਮਾਂਜੇਗਾ?
ਕਿਉਂ ਮਾਂਜੂਗਾ ਭਾਂਡੇ?
ਲੈ ਆਏ ਨਾ ਫਿਰ ਆਕੜਿਆ ਕਰ।
ਹਾਂ।
ਤੇ ਭਾਂਡੇ ਮਾਂਜਣ ਨੂੰ ਕੀ ਹੁੰਦਾ?
ਚੱਲ ਚੱਲ, ਹਵਾ ਆਉਂਦੀ।
ਜਦੋਂ ਆਹ ਝਾੜੂ ਮਾਰ ਸਕਦਾ, ਬੁੜੀਆਂ ਵਾਲੇ ਕੰਮ ਸਾਰੇ ਕਰਤੇ, ਬੈੱਡ ਵੀ ਉਹ ਕਰਤਾ। ਦੇਖ ਲਓ ਫਰੈਂਡ, ਇਹ ਗੱਲ ਬਣਦੀ ਹੈ ਕੋਈ? ਤੇ ਇਹ ਪਈ ਆ ਜੀ ਮੇਰੇ ਬਾਈ ਗੁਲਾਬ ਸਿੱਧੂ ਦੀ ਫਰਿੱਜ, ਮੇਰੇ ਭਰਾ ਦੀ। ਉਹਨੂੰ ਆਪਾਂ ਭੁੱਲਦੇ ਨਹੀਂ ਜੀ ਜਮਾ ਵੀ ਬਾਈ ਨੂੰ, ਗੁਲਾਬ ਸਿੱਧੂ ਨੂੰ। ਤੇ ਬਾਈ ਨੇ ਲੋਹੜੀ ਵਾਲੇ ਦਿਨ ਵੀ ਮੈਨੂੰ ਮੈਸੇਜ ਕੀਤਾ ਕਿ Kirna ਭੈਣੇ, ਲੋਹੜੀ ਤੋਂ ਇੱਕ ਦਿਨ ਪਹਿਲਾਂ ਕੀਤਾ ਸੀ ਵੀ ਕੋਈ ਚੀਜ਼ ਚਾਹੀਦੀ ਆ ਤਾਂ ਭੈਣੇ ਮੈਨੂੰ ਦੱਸ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ thank you, ਧੰਨਵਾਦ, ਮੈਨੂੰ ਕੁਛ ਨਹੀਂ ਚਾਹੀਦਾ ਹੁਣ। ਫਰਿੱਜ ਦੀ ਜ਼ਰੂਰਤ ਸੀਗੀ, ਉਹ ਤਾਂ ਇਹਨੇ ਮੈਨੂੰ ਦਵਾਤੀ, ਤੇ ਹੁਣ ਆਪਾਂ ਨੂੰ ਕੁਛ ਨਹੀਂ ਚਾਹੀਦਾ। ਤੇ ਬਾਈ ਨੇ ਆਪਾਂ ਨੂੰ ਭਰਾਵਾ ਮਹਿੰਗੀ ਵਾਲੀ ਫਰਿੱਜ ਦਵਾਈ ਆ। ਤੇ ਬਾਈ ਦਾ ਮੈਂ ਨਾ ਹੈ ਇਧਰੋਂ ਵੀ ਹੋ ਗਿਆ।
ਲੈ,
ਲਓ ਜੀ,
ਹੁਣ ਤੁਹਾਨੂੰ ਦਿਖਾਉਂਦੀ ਹੈ ਮੰਮੀ, ਮੈਂ ਦਿਖਾਉਂਗਾ ਭਾਂਡੇ ਮਾਂਜ।
ਮੈਂ ਨਹੀਂ ਫਰੈਂਡ, ਮੈਂ ਦਿਖਾਊਗੀ ਤੁਹਾਨੂੰ ਬੱਬੂ ਭਾਂਡੇ ਮਾਂਜਦਾ, ਇਹ ਮਿੰਟਾਂ 'ਚ ਹੀ ਸਮੇਟ ਦੂਗਾ ਸਾਰੇ। ਤੇ ਫਰੈਂਡ ਤੁਸੀਂ ਕਮੈਂਟਾਂ ਜ਼ਰੂਰ ਕਿਹੋ, ਇਹਨੂੰ ਦੱਸਿਓ, ਇਹਨੂੰ ਬੱਬੂ ਨੂੰ ਕਹਿ ਦਿਓ ਚੰਗਾ ਵੀ ਭਾਂਡੇ ਮਾਂਜ ਦੇ, ਜਦੋਂ ਇੰਨਾ ਕੁਛ ਕਰ ਲਿਆ। ਚਲੋ ਠੀਕ ਆ ਫਰੈਂਡ, ਹੁਣ ਭਾਂਡਿਆਂ ਤੇ ਹੀ ਮਿਲਦੇ ਆ। ਫਰੈਂਡ ਭਾਂਡੇ ਮਾਂਜ ਕੇ ਸਾਰੇ ਦੇਖੋ ਲਾ ਤੇ ਡੋਡੀ ਟਿਕਾਣਿਆਂ ਤੇ। ਠੀਕ ਹੈ ਜੀ, ਹੁਣ ਮੈਂ ਕਰ ਰਹੀ ਹਾਂ ਗੈਸ ਸਾਫ਼। ਭਰਾਵਾ ਭਾਂਡੇ ਹੈ ਹੀ ਬਾਹਲੇ ਸੀ, ਕੀ ਕਰੀਏ ਦੱਸੋ ਹੈਂ? ਗਰੀਬ ਬੰਦਾ ਖਾਊ ਕੀ, ਕਮਾਊ ਕੀ, ਭਾਂਡੇ ਧੋਊ ਕੀ ਕਰੂ? ਬਹੁਤ ਔਖੇ ਹੁੰਦੇ ਆ ਭਾਂਡੇ। ਗੰਦ ਬਹੁਤ ਵੱਜਿਆ ਪਿਆ ਰਸੋਈ ਚ ਫਰੈਂਡ। ਗੈਸ ਵੀ ਸਾਫ਼ ਕਰਤਾ ਮੈਂਨੇ। ਲੱਗ ਜਾ ਭਰਾਵਾ, ਦਿਮਾਗ ਖਰਾਬ। ਅੱਜ ਮੈਂ ਥਰਮੋਸ ਵੀ ਗੁੱਸੇ ਜਾ ਕੇ ਸੁੱਟਤੀ ਫਰੈਂਡ, ਟੁੱਟੀ ਪਈ ਸੀ, ਡਸਟਬਿਨ ਚ ਸੁੱਟਤੀ, ਨਵੀਂ ਲਿਆਉਂਗੀ। ਆਹ ਦੇਖੋ, ਜਾਣ ਦੇ, ਬੜਾ ਗੁੱਸਾ ਚੜਦਾ ਮੈਨੂੰ ਜਦੋਂ ਘਰ 'ਚ ਸਫਾਈ ਨਾ ਹੋਵੇ।
ਹੁਣ ਦਿਖਾਣੇ ਤੁਹਾਨੂੰ ਘਰ ਪੂਰਾ ਕਲੀਨ ਹੋ ਗਿਆ, ਬੋਲ ਕੇ ਦੱਸਣਗੇ ਤੁਹਾਨੂੰ।
ਸਾਰੀ ਸਫਾਈ ਹੋ ਗਈ ਆਪਣੀ। ਪਹਿਲਾਂ ਤੁਸੀਂ ਇੱਧਰ ਬੈੱਡ ਦੇਖ ਲਓ, ਠੀਕ ਹੈ? ਇਹ ਉਹੀ ਬੈੱਡ ਆ ਤੇ ਕੁਰਸੀਆਂ ਟਿਕਾਣੇ ਤੇ ਲਾ ਦਾਂਗੇ ਜੀ ਆ ਇੱਥੇ, ਠੀਕ ਹੈ? ਆ ਮੰਜੀ ਆਪਾਂ ਬਾਹਰ ਕੱਢਾਂਗੇ ਧੁੱਪੇ ਬੈਠਣ ਵਾਸਤੇ। ਤੇ ਦੇਖ ਸਕਦੇ ਹੋ ਜੀ, ਠੀਕ ਹੈ? ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੱਦਾਂ ਦੀ ਲੱਗੀ ਸਾਡੀ ਸਫਾਈ। ਇਹ ਕਮਰਾ ਰੂਮ ਵੀ ਸਾਫ਼ ਹੋ ਗਿਆ ਜੀ। ਤੇ ਇੱਧਰ ਤੁਸੀਂ ਰਸੋਈ ਦੇਖੋ ਪਹਿਲਾਂ ਤਾਂ ਵੀ ਇਹ ਪਹਿਲਾਂ ਵਾਲੀ ਰਸੋਈ ਆ ਕਿ ਕਿਹੜੀ ਆ। ਬਸ ਰੱਖ ਤੇ ਜੀ। ਠੀਕ ਆ ਫਰੈਂਡ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਜ਼ਰੂਰ ਕਰਕੇ ਦੱਸਿਓ ਕਿੱਦਾਂ ਲੱਗੀ ਸਾਡੀ ਸਫਾਈ।